ਛਿੰਝਾਂ 'ਚ ਭਿੜਨ ਵਾਲਾ ਪੰਜਾਬ ਦਾ ਨੰਬਰ ਇੱਕ ਪਹਿਲਵਾਨ ਅੱਜ ਇੱਥੇ ਕਿਵੇਂ ਆ ਗਿਆ?
ਇਹ ਸ਼ੌਂਕ ਸੀਗਾ ਜੀ ਸ਼ੁਰੂ ਤੋਂ ਘੋੜੇ ਘੋੜੀਆਂ ਦਾ, ਅਤੇ ਹੁਣ ਜਿਵੇਂ ਮੇਰਾ ਆਫ ਸੀਜ਼ਨ ਚੱਲੀ ਜਾਂਦਾ ਸੀ ਅਤੇ ਉਹਦੇ ਕਰਕੇ ਫਿਰ ਹੁਣ ਮੈਂ ਡੇਢ ਕੁ ਮਹੀਨਾ ਵਿਹਲ ਸੀ ਥੋੜ੍ਹਾ। ਇੱਕ ਮੈਂ ਘੋੜੀਆਂ ਲੈਣ ਬਾਰੇ ਸੋਚ ਰਿਹਾ, ਫਿਰ ਮੈਨੂੰ ਐਂ ਸੀ ਵੀ ਪਹਿਲਾਂ ਮੇਲੇ ਵੇਖੀਏ, ਹੋਰਸ ਸ਼ੋਅ ਵੇਖੀਏ, ਸਟੱਡ ਫਾਰਮ ਵਿਜ਼ਿਟ ਕਰੀਏ, ਅਤੇ ਉਸੇ ਮਕਸਦ ਨਾਲ ਹੀ ਫਿਰ ਇੱਥੇ ਮੁਕਤਸਰ ਸਾਹਿਬ ਆਏ ਹਾਂ ਜੀ।
ਆ ਨਵਾਂ ਨਹੀਂ ਹੋ ਜਾਊਗਾ ਕਿ ਭਲਵਾਨੀ ਨਾਲ ਮਿਲਦਾ ਜੁਲਦਾ ਹੀ ਹੈ?
ਜਿਵੇਂ ਭਲਵਾਨੀ ਦੇ ਦਾਅ ਪੇਚ ਨੇ, ਉਵੇਂ ਹੀ ਇੱਧਰ ਦਾਅ ਪੇਚ ਨੇ। ਜਿਵੇਂ ਆਪਾਂ ਭਲਵਾਨ ਤਿਆਰ ਕਰਦੇ ਹਾਂ, ਉਵੇਂ ਹੀ ਘੋੜਾ ਤਿਆਰ ਕਰੀਦਾ। ਜਿਵੇਂ ਭਲਵਾਨੀ ਦਾ ਡਿਸਿਪਲਿਨ ਆ, ਡਾਈਟ ਦਾ, ਪ੍ਰੈਕਟਿਸ ਦਾ, ਉਵੇਂ ਹੀ ਇਸ ਚੀਜ਼ ਦਾ ਆ।
ਮਿਹਨਤ ਇੱਧਰ ਸੱਚੀ ਭਲਵਾਨੀ ਜਿੰਨੀ ਹੀ ਕਰਨੀ ਪਊਗੀ, ਪੂਰਾ ਲਾਉਣਾ ਪਊਗਾ ਜ਼ੋਰ ਸਟੱਡ। ਤੁਸੀਂ ਹੁਣ ਜਿੰਨਾ ਤੁਹਾਡਾ ਭਲਵਾਨੀ 'ਚ ਨਾਮ ਆ, ਇੰਨਾ ਦੇ ਲਓਗੇ ਸਮਾਂ?
ਜ਼ਿੰਦਗੀ 'ਚ ਇੱਕ ਮਿਹਨਤ ਹੀ ਕਰਨੀ ਸਿੱਖੀ ਆ ਅਤੇ ਮਿਹਨਤ ਹੀ ਆਉਂਦੀ ਆ। ਇਹ ਤੋਂ ਬਿਨਾਂ ਸਾਨੂੰ ਆਉਂਦਾ ਵੀ ਕੁਛ ਨਹੀਂ, ਨਾ ਸਾਨੂੰ ਚਲਾਕੀਆਂ, ਨਾ ਪੋਲੀਟਿਕਸ, ਉਹ ਚੀਜ਼ ਨਹੀਂ ਆਉਂਦੀ। ਅਸੀਂ ਆਪਦਾ ਰੱਬ ਦਾ ਨਾਂ ਲੈ ਕੇ ਮਿਹਨਤ ਕਰਨ ਜਾਣਦੇ ਹਾਂ ਅਤੇ ਮਹਾਰਾਜ ਭਾਗ ਲਾਉਂਦਾ, ਅਤੇ ਇਹਦੇ ਵਿੱਚ ਵੀ ਮਿਹਨਤ ਤੋਂ ਤਾਂ ਆਪਾਂ ਕਦੇ ਭੱਜੇ ਨਹੀਂ।
ਕੋਈ ਆਇਆ ਪਸੰਦ ਘੋੜਾ ਇੱਥੇ?
ਮੈਂ ਤਾਂ ਇਹ ਚੀਜ਼ ਮੰਨਦਾ ਵੀ ਇਹ ਗੁਰੂ ਪਾਤਸ਼ਾਹ ਦੀ ਸਵਾਰੀ ਆ। ਆਪਾਂ ਇੰਨੇ ਜੋਗੇ ਹੈ ਹੀ ਨਹੀਂ ਵੀ ਕਿਸੇ ਜਾਨਵਰ ਨੂੰ, ਘੋੜੇ ਨੂੰ ਕੈਟੇਗਰਾਈਜ਼ ਕਰੀਏ ਵੀ ਆਹ ਚੰਗਾ ਜਾਂ ਆਹ ਮਾੜਾ। ਘੋੜੀਆਂ ਹੀ ਆਪਦਾ ਘਰ ਚੁਣਦੀਆਂ ਨੇ, ਉਹ ਤੁਹਾਡੇ 'ਤੇ ਕਿਰਪਾ ਕਰਦੇ ਆ, ਤੁਸੀਂ ਨਹੀਂ ਵੀ ਤੁਸੀਂ ਪੈਸਾ ਦੇ ਕੇ ਉਹਨੂੰ ਲੈ ਆਓ। ਪੈਸੇ ਨਾਲ ਇਹ ਚੀਜ਼ਾਂ ਖਰੀਦੀਆਂ ਹੀ ਨਹੀਂ ਜਾਂਦੀਆਂ, ਭਲਵਾਨੀ ਵਾਲਾ ਹੀ ਹਿਸਾਬ ਆ।
ਦੋਨੇ ਜਿਗਰੇ ਵਾਲਿਆਂ ਦੀ ਕੰਮ ਆ ਕਹਿੰਦੇ, ਇੱਕ ਤਾਂ ਪੁੱਤ ਨੂੰ ਭਲਵਾਨ ਬਣਾਉਣਾ ਤੇ ਦੂਜਾ ਘੋੜਾ ਪਾਲਣਾ।
ਬਿਲਕੁਲ ਵੀਰੇ, ਬਿਲਕੁਲ। ਵੀ ਇਹੋ ਹੀ ਅਰਦਾਸ ਬੇਨਤੀ ਕਰਕੇ ਤੁਰੇ ਆ ਵੀ ਮਹਾਰਾਜ ਤੂੰ ਹੀ ਬਰਕਤ ਪਾਉਣੀ ਆ। ਬਾਕੀ ਸ਼ੌਂਕ ਬਾਈ ਪਹਿਲਾਂ ਆ, ਬਿਜ਼ਨਸ ਦਾ ਨਾ ਤਾਂ ਜੇ ਸੋਚਿਆ ਨਾ ਉਸ ਲੈਵਲ 'ਤੇ ਆਪਣੇ ਆਪ ਨੂੰ ਅਸੀਂ ਵੇਖਦੇ ਹੀ ਹਾਂ। ਅਸੀਂ ਤਾਂ ਇਹੋ ਹੀ ਆ ਵੀ ਸ਼ੌਂਕ ਸੀਗਾ ਅਤੇ ਕੁਛ ਮਜਬੂਰੀਆਂ ਕਰਕੇ ਨਹੀਂ ਸੀ ਇੱਧਰ ਆ ਸਕੇ। ਹੁਣ ਉਹ ਮਜਬੂਰੀਆਂ ਥੋੜ੍ਹੀਆਂ ਜਿਹੀਆਂ ਸੈੱਟ ਆ ਕੰਮ, ਅਤੇ ਹੁਣ ਇੱਕ ਵਾਰ ਸ਼ੌਂਕ ਤਾਂ ਜ਼ਰੂਰ ਪੂਰਾ ਕਰਾਂਗੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਪੰਜਾਬ ਹਾਰਸ ਸ਼ੋਅ ਸ਼੍ਰੀ ਮੁਕਤਸਰ ਸਾਹਿਬ ਵਿਖੇ ਹੋ ਰਿਹਾ ਹੈ ਤੇ ਘੋੜਿਆਂ ਦੇ ਇਸ ਵੱਡੇ ਮੇਲੇ ਦੇ ਵਿੱਚ, ਵੱਡੇ ਸ਼ੋਅ ਦੇ ਵਿੱਚ ਪਹੁੰਚੇ ਆ ਪਹਿਲਵਾਨਾਂ ਦੀ ਦੁਨੀਆ ਦੇ ਉਹ ਨਾਂ ਜਿਨ੍ਹਾਂ ਨੂੰ ਸਾਰਾ ਪੰਜਾਬ ਬੇਹੱਦ ਪਿਆਰ ਕਰਦਾ। ਮੇਰੇ ਨਾਲ ਨੇ ਜੱਸਾ ਪੱਟੀ ਵਾਲਾ। ਜੱਸੇ ਬਾਈ, ਪਹਿਲੀ ਗੱਲ ਤਾਂ ਸਾਡੇ ਪਾਸੇ ਆਏ ਹੋ, ਮਾਝੇ ਵਾਲੇ ਪਾਸਿਓਂ, ਅਸੀਂ ਭਾਈ ਆਪਦੇ ਮਝੈਲ ਭਰਾ ਦਾ ਸਵਾਗਤ ਕਰਦੇ ਹਾਂ ਇੱਥੇ। ਇੱਕ ਤਾਂ
ਬਹੁਤ ਬਹੁਤ ਸ਼ੁਕਰੀਆ ਜੀ, ਅਤੇ ਜਿੰਨੇ ਵੀ ਅੱਖਰ ਨੂੰ ਵੇਖਣ ਵਾਲੇ ਦਰਸ਼ਕ ਨੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਮੇਲਾ ਦੇਖਣ ਦਾ ਸਬੱਬ ਕਿਵੇਂ ਬਣ ਗਿਆ ਬਾਈ? ਛਿੰਝਾਂ 'ਚ ਭਿੜਨ ਵਾਲਾ ਪੰਜਾਬ ਦਾ ਨੰਬਰ ਇੱਕ ਪਹਿਲਵਾਨ ਅੱਜ ਇੱਥੇ ਕਿਵੇਂ ਆ ਗਿਆ?
ਮੈਂ ਵੀਰੇ ਸ਼ੌਂਕ ਸੀਗਾ ਜੀ ਸ਼ੁਰੂ ਤੋਂ ਘੋੜੇ ਘੋੜੀਆਂ ਦਾ, ਅਤੇ ਹੁਣ ਜਿਵੇਂ ਮੇਰਾ ਆਫ ਸੀਜ਼ਨ ਚੱਲੀ ਜਾਂਦਾ ਸੀ ਤੇ ਉਹਦੇ ਕਰਕੇ ਫਿਰ ਹੁਣ ਡੇਢ ਕੁ ਮਹੀਨਾ ਵਿਹਲ ਸੀ ਥੋੜ੍ਹਾ। ਇੱਕ ਮੈਂ ਘੋੜੀਆਂ ਲੈਣ ਬਾਰੇ ਸੋਚ ਰਿਹਾ, ਫਿਰ ਮੈਨੂੰ ਐ ਸੀ ਵੀ ਪਹਿਲਾਂ ਮੇਲੇ ਵੇਖੀਏ, ਹਾਰਸ ਸ਼ੋਅ ਵੇਖੀਏ, ਸਟੱਡ ਫਾਰਮ ਵਿਜ਼ਿਟ ਕਰੀਏ, ਤੇ ਉਸੇ ਮਕਸਦ ਨਾਲ ਹੀ ਫਿਰ ਇੱਥੇ ਮੁਕਤਸਰ ਸਾਹਿਬ ਆਏ ਆ ਜੀ।
ਜੱਸੇ ਬਾਈ, ਊਂ ਉੜਦੀ ਉੜਦੀ ਖਬਰ ਆਈ ਆ, ਕਹਿੰਦੇ ਅੱਜ ਕੱਲ ਵੀਰ ਕੋਈ ਸ਼ੋਅ ਛੱਡ ਨਹੀਂ ਰਿਹਾ ਕੋਈ ਮੇਲਾ, ਕਹਿੰਦੇ ਪਹਿਲਾਂ ਹਨੂੰਮਾਨਗੜ੍ਹ ਜਾ ਕੇ ਆਇਆ, ਹੁਣ ਇੱਥੇ।
ਹਾਂਜੀ ਵੀਰੇ, ਹਨੂੰਮਾਨਗੜ੍ਹ ਗਏ ਸੀ, ਹੁਣ ਮੁਕਤਸਰ ਸਾਹਿਬ ਆਏ ਆ, ਤੇ ਵੈਸੇ ਵੀ ਸਟੱਡ ਫਾਰਮ ਵਿਜ਼ਿਟ ਕਰ ਰਹੇ ਆ ਜਿਹੜੇ ਆਪਣੇ ਵਧੀਆ ਸਟੱਡ ਫਾਰਮ ਨੇ, ਤੇ ਇੱਕ ਨੌਲੇਜ ਲੈਣ ਲਈ ਹੋਮਵਰਕ ਟਾਈਪ ਕਰ ਰਹੇ ਆ ਜੀ, ਤੇ ਉਹਦੇ ਤਹਿਤ ਹੀ ਇੱਥੇ ਆਏ ਆ ਜੀ। ਸ਼ੋਅ ਤਾਂ ਬਾਈ ਦੇਖਣੇ ਪੈਣਗੇ, ਜੇ ਆਪਾਂ ਇਸ ਫੀਲਡ 'ਚ ਆਉਣ ਬਾਰੇ ਸੋਚ ਰਹੇ ਹਾਂ ਤਾਂ ਨੌਲੇਜ ਜ਼ਰੂਰੀ ਆ।
ਭਲਵਾਨੀ ਦੇ ਤਾਂ ਦਾ ਸਾਰੇ ਇੱਕ ਤੁਹਾਡੇ ਪਿਤਾ ਜੀ ਦੀ ਵੀ ਮਿਹਨਤ ਆ, ਮੈਂ ਕਹਿਣਾ ਵੀ ਪੂਰੀ ਉਮਰ ਹੀ ਤੁਹਾਡੇ 'ਚ ਉਹਨਾਂ ਨੇ ਪਾਈ ਆਪਦੀ, ਤੇ ਉਹਨਾਂ ਦੀ ਮਿਹਨਤ ਸੀਗੀ, ਖੁਦ ਵੀ ਦਾ ਬਹੁਤ ਆਉਂਦੇ ਸੀ। ਆ ਨਵਾਂ ਨਹੀਂ ਹੋ ਜਾਊਗਾ ਕਿ ਭਲਵਾਨੀ ਨਾਲ ਮਿਲਦਾ ਜੁਲਦਾ ਹੀ ਹੈ ਕੰਮ?
ਵੀਰੇ ਜ਼ਿੰਦਗੀ ਸਾਰੀ ਮਿਲਦੀ ਜੁਲਦੀ ਹੁੰਦੀ ਆ, ਕੋਈ ਵੀ ਕੰਮ ਹੋਵੇ ਅਸੂਲ ਉਹੀ ਰਹਿੰਦੇ ਨੇ ਬੰਦੇ ਦੇ, ਸਿਰਫ ਮੌਕਾ ਤੇ ਸਮਾਂ ਹਾਲਾਤ ਚੇਂਜ ਹੁੰਦੇ ਨੇ। ਭਲਵਾਨੀ 'ਚ ਵੀ ਉਵੇਂ ਹੀ ਆ, ਜਿਵੇਂ ਭਲਵਾਨੀ ਦੇ ਦਾਅ ਪੇਚ ਨੇ ਉਵੇਂ ਹੀ ਇੱਧਰ ਦਾਅ ਪੇਚ ਨੇ। ਜਿਵੇਂ ਆਪਾਂ ਭਲਵਾਨ ਤਿਆਰ ਕਰਦੇ ਹਾਂ ਉਵੇਂ ਹੀ ਘੋੜਾ ਤਿਆਰ ਕਰੀਦਾ, ਜਿਵੇਂ ਭਲਵਾਨੀ ਦਾ ਡਿਸਿਪਲਿਨ ਆ, ਡਾਈਟ ਦਾ, ਪ੍ਰੈਕਟਿਸ ਦਾ, ਉਵੇਂ ਹੀ ਇਸ ਚੀਜ਼ ਦਾ ਆ। ਤੇ ਜਿਵੇਂ ਉਸ ਫੀਲਡ ਦੇ ਵਿੱਚ ਵੀ ਕੁਛ ਚੰਗੇ ਮਾੜੇ ਅਨਸਰ ਹੈਗੇ ਨੇ, ਇੱਦਾਂ ਹੀ ਇਸ ਫੀਲਡ ਦੇ ਵਿੱਚ ਨੇ।
ਉਹ ਸਾਰੇ ਫੀਲਡ ਜ਼ਿੰਦਗੀ ਵਰਗੀ ਹੁੰਦੇ ਆ, ਜਿਵੇਂ ਆਪਾਂ ਨੂੰ ਚੰਗੇ ਲੋਕ ਵੀ ਮਿਲ ਜਾਂਦੇ ਆ, ਮਾੜੇ ਵੀ ਮਿਲ ਜਾਂਦੇ ਆ, ਇਹੀ ਹਿਸਾਬ ਹਰ ਕਿਤੇ ਚੱਲੀ।
ਹਾਂ ਬਿਲਕੁਲ ਬਾਈ, ਬਿਲਕੁਲ ਇਹੀ ਆ, ਨਾ ਤਾਂ ਸੌ ਪਰਸੈਂਟ ਇਹਦੇ 'ਚ ਚੰਗੇ ਨੇ ਨਾ ਇਹਦੇ 'ਚ ਮਾੜੇ ਨੇ। ਇਹ ਤਾਂ ਮਤਲਬ ਜ਼ਿੰਦਗੀ ਵਾਲੀ ਗੱਲ ਆ ਜੀ, ਨਾ ਭਲਵਾਨੀ 'ਚ ਸਾਰੇ ਚੰਗੇ ਨਾ ਉੱਧਰ ਸਾਰੇ ਮਾੜੇ ਨੇ। ਹਾਂ
ਪਰ ਬਾਈ ਇੱਕ ਗੱਲ ਦੱਸਾਂ, ਮਿਹਨਤ ਇੱਧਰ ਸੱਚੀ ਭਲਵਾਨੀ ਜਿੰਨੀ ਹੀ ਕਰਨੀ ਪਊਗੀ, ਪੂਰਾ ਲਾਉਣਾ ਪਊਗਾ ਜ਼ੋਰ ਸਟੱਡ ਫਾਰਮ ਤੋਂ ਬਾਅਦ, ਕਿਉਂਕਿ ਤੁਹਾਡੇ ਬਿਨਾਂ ਜੇ ਤੁਸੀਂ ਕਹੋ ਵੀ ਆਪਦੀ ਖੁਦ ਉੱਥੇ ਇਨਵੋਲਵ ਹੋਏ ਬਿਨਾਂ, ਤੁਸੀਂ ਹੁਣ ਜਿੰਨਾ ਤੁਹਾਡਾ ਭਲਵਾਨੀ ਚ ਨਾਮ ਆ, ਇੰਨਾ ਦੇ ਲਓਗੇ ਸਮਾਂ?
ਵੀਰੇ ਅਸੀਂ ਪਾਰਟਨਰਸ਼ਿਪ ਤੇ ਕੰਮ ਸ਼ੁਰੂ ਕਰ ਰਹੇ ਹਾਂ ਜੀ, ਤੇ ਆਪਣੇ ਬ੍ਰਦਰ ਹੀ ਨੇ, ਉਹਨਾਂ ਨਾਲ ਕਰ ਰਹੇ ਹਾਂ। ਨੰਬਰ ਇੱਕ, ਨੰਬਰ ਦੋ, ਜ਼ਿੰਦਗੀ 'ਚ ਇੱਕ ਮਿਹਨਤੀ ਕਰਨੀ ਸਿੱਖੀ ਆ ਤੇ ਮਿਹਨਤੀ ਆਉਂਦੀ ਆ, ਇਹ ਤੋਂ ਬਿਨਾਂ ਸਾਨੂੰ ਆਉਂਦਾ ਵੀ ਕੁਛ ਨਹੀਂ, ਨਾ ਸਾਨੂੰ ਚਲਾਕੀਆਂ ਨਾ ਪੋਲੀਟਿਕਸ, ਉਹ ਚੀਜ਼ ਨਹੀਂ ਆਉਂਦੀ। ਅਸੀਂ ਆਪਦਾ ਰੱਬ ਦਾ ਨਾਂ ਲੈ ਕੇ ਮਿਹਨਤ ਕਰਨ ਜਾਣਦੇ ਹਾਂ ਤੇ ਮਹਾਰਾਜ ਭਾਗ ਲਾਉਂਦਾ, ਤੇ ਇਹਦੇ ਵਿੱਚ ਵੀ ਮਿਹਨਤ ਤੋਂ ਤਾਂ ਆਪਾਂ ਕਦੇ ਭੱਜੇ ਨਹੀਂ।
ਕੋਈ ਆਇਆ ਪਸੰਦ ਘੋੜਾ ਇੱਥੇ?
ਵੀਰੇ ਇੱਥੇ ਤਾਂ ਵੇਖੋ, ਪਹਿਲੀ ਤਾਂ ਇਹ ਗੱਲ ਵੀ ਪਸੰਦ ਨਾ ਪਸੰਦ ਹੀ, ਮੈਂ ਤਾਂ ਇਹ ਚੀਜ਼ ਮੰਨਦਾ ਵੀ ਇਹ ਗੁਰੂ ਪਾਤਸ਼ਾਹ ਦੀ ਸਵਾਰੀ ਆ, ਆਪਾਂ ਇੰਨੇ ਜੋਗੇ ਹੈ ਹੀ ਨਹੀਂ ਵੀ ਕਿਸੇ ਜਾਨਵਰ ਨੂੰ, ਘੋੜੇ ਨੂੰ ਕੈਟਾਗਰਾਈਜ਼ ਕਰੀਏ ਵੀ ਆਹ ਚੰਗਾ ਜਾਂ ਆਹ ਮਾੜਾ। ਆਪਾਂ ਇਹ ਕਹਿ ਸਕਦੇ ਵੀ ਕੋਈ ਸਾਡੀ ਹੈਸੀਅਤ 'ਚ ਹੋਵੇ, ਮੈਂ ਤਾਂ ਇਹ ਚੀਜ਼ ਮੰਨਦਾ ਵੀ ਇਹ ਸਾਡੇ ਨਾਲੋਂ ਵੱਡੇ ਨੇ।
ਯਾਰ ਐਂ ਤਾਂ ਹੁਣ ਨਾ ਕਰ ਬਾਈ, ਜੱਸੇ ਦੀ ਹੈਸੀਅਤ ਚ ਕੀ ਨਹੀਂ।
ਨਹੀਂ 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 ਵੀਰੇ, ਆਪਣੀ ਤਾਂ ਵੇਖੋ ਸਾਹ ਵਾਲੇ ਜੀ ਆ ਆਪਾਂ, ਅੱਜ ਹੈਗੇ ਕੱਲ੍ਹ ਨਹੀਂ ਹੈਗੇ, ਆਪਣੀ ਤਾਂ ਇੰਨੀ ਕੁ ਹੈਸੀਅਤ ਆ।
ਨਿਮਰਤਾ ਚੰਗੀ ਗੱਲ ਆ, ਸਾਨੂੰ ਗੁਰਬਾਣੀ ਹੀ ਸਿਖਾਉਂਦੀ ਆ ਨਿਮਰ ਰਹਿਣਾ, ਪਰ ਉਹ ਗੱਲ ਆ ਵੀ ਹੁਣ ਫਿਰ ਬਾਈ ਖਰੀਦ ਤਾਂ ਕੋਈ ਵੀ ਸਕਦਾ, ਇਹ ਤਾਂ ਗੱਲ।
ਨਹੀਂ ਵੀਰੇ ਉਹ ਤਾਂ ਚਲੋ ਹੈ, ਪਰ ਜਿਵੇਂ ਸਾਡੀ ਆਪ ਦੀ ਸੋਚ ਆ ਵੀ ਮੈਂ ਮੇਨਲੀ ਬਰੀਡਿੰਗ ਪਰਪਸ ਲਈ ਦੇਖ ਰਿਹਾ, ਬਰੂਡ ਮੇਅਰਸ ਜਾਂ ਆਪਾਂ ਸੂਣ ਵਾਲੀਆਂ ਘੋੜੀਆਂ ਜਿਹਨਾਂ ਨੂੰ ਕਹਿ ਦਿੰਦੇ, ਤੇ ਉਹਨਾਂ 'ਚ ਠੀਕ ਹੈ ਇੱਕ ਦੋ ਹੈਗੀਆਂ ਨੇ ਅੱਖ ਦੇ ਵਿੱਚ, ਬਾਕੀ ਵੇਖੋ ਕਦੋਂ ਪਰਮਾਤਮਾ ਕਿਰਪਾ ਕਰਦਾ। ਇਹ ਵੀ ਘੋੜੀਆਂ ਹੀ ਆਪਦਾ ਘਰ ਚੁਣਦੀਆਂ ਨੇ, ਉਹ ਤੁਹਾਡੇ ਤੇ ਕਿਰਪਾ ਕਰਦੇ ਆ, ਤੁਸੀਂ ਨਹੀਂ ਵੀ ਤੁਸੀਂ ਪੈਸਾ ਦੇ ਕੇ ਉਹਨੂੰ ਲੈ ਆਓ।
ਬਿਲਕੁਲ,
ਪੈਸੇ ਨਾਲ ਇਹ ਚੀਜ਼ਾਂ ਖਰੀਦੀਆਂ ਹੀ ਨਹੀਂ ਜਾਂਦੀਆਂ, ਭਲਵਾਨੀ ਵਾਲਾ ਹਿਸਾਬ ਆ।
ਮੈਂ ਮੈਂ ਉਹੀ ਕਹਿਣ ਲੱਗਿਆ ਸੀ ਵੀ ਇਹ 'ਚ ਵੀ ਭਲਵਾਨੀ ਵਾਲਾ ਹਿਸਾਬ ਆ, ਪਰ ਦੋਨੇ ਜਿਗਰੇ ਵਾਲਿਆਂ ਦੀ ਕੰਮ ਆ ਕਹਿੰਦੇ, ਇੱਕ ਤਾਂ ਪੁੱਤ ਨੂੰ ਭਲਵਾਨ ਬਣਾਉਣਾ ਤੇ ਦੂਜਾ ਘੋੜਾ ਪਾਲਣਾ।
ਬਿਲਕੁਲ ਵੀਰੇ ਬਿਲਕੁਲ। ਤੇ ਬਾਕੀ ਚਲੋ ਭਲਵਾਨੀ 'ਚ ਤੇ ਮੈਨੂੰ ਕੁਛ ਕਹਿਣ ਦੀ ਲੋੜ ਨਹੀਂ, ਕਿਰਪਾ ਸੱਚੇ ਪਾਤਸ਼ਾਹ ਦੀ। ਤੇ ਇੱਧਰ ਵੀ ਇਹੋ ਹੀ ਅਰਦਾਸ ਬੇਨਤੀ ਕਰਕੇ ਤੁਰੇ ਆ ਵੀ ਮਹਾਰਾਜ ਤੂੰ ਹੀ ਬਰਕਤ ਪਾਉਣੀ ਆ। ਬਾਕੀ ਸ਼ੌਂਕ ਬਾਈ ਪਹਿਲਾਂ ਆ, ਬਿਜ਼ਨਸ ਦਾ ਨਾ ਤਾਂ ਜੇ ਸੋਚਿਆ ਨਾ ਉਸ ਲੈਵਲ ਤੇ ਆਪਣੇ ਆਪ ਨੂੰ ਅਸੀਂ ਵੇਖਦੇ ਹੀ ਆ। ਅਸੀਂ ਤਾਂ ਇਹੋ ਹੀ ਆ ਵੀ ਸ਼ੌਂਕ ਸੀਗਾ ਤੇ ਕੁਛ ਮਜਬੂਰੀਆਂ ਕਰਕੇ ਨਹੀਂ ਸੀ ਇੱਧਰ ਆ ਸਕੇ। ਹੁਣ ਉਹ ਮਜਬੂਰੀਆਂ ਥੋੜ੍ਹੀਆਂ ਜਿਹੀਆਂ ਸੈੱਟ ਆ ਕੰਮ, ਤੇ ਹੁਣ ਇੱਕ ਵਾਰ ਸ਼ੌਂਕ ਤਾਂ ਜ਼ਰੂਰ ਪੂਰਾ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ ਬਾਈ ਗੱਲਬਾਤ ਕਰਨ ਲਈ।
ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। ਬਾਕੀ ਹਾਰਸ ਸ਼ੋਅ ਦੀ ਪੂਰੀ ਕਵਰਿੰਗ ਤੁਸੀਂ ਅੱਖਰ ਤੇ ਦੇਖ ਰਹੇ ਹੋ, ਤੁਹਾਡਾ ਧੰਨਵਾਦ। ਛਿੰਝਾਂ 'ਚ ਭਿੜਨ ਵਾਲਾ ਪੰਜਾਬ ਦਾ ਨੰਬਰ ਇੱਕ ਪਹਿਲਵਾਨ ਅੱਜ ਇੱਥੇ ਕਿਵੇਂ ਆ ਗਿਆ?
ਇਹ ਸ਼ੌਂਕ ਸੀਗਾ ਜੀ ਸ਼ੁਰੂ ਤੋਂ ਘੋੜੇ ਘੋੜੀਆਂ ਦਾ, ਤੇ ਹੁਣ ਜਿਵੇਂ ਮੇਰਾ ਆਫ ਸੀਜ਼ਨ ਚੱਲੀ ਜਾਂਦਾ ਸੀ ਤੇ ਉਹਦੇ ਕਰਕੇ ਫਿਰ ਹੁਣ ਮੈਂ ਡੇਢ ਕੁ ਮਹੀਨਾ ਵਿਹਲ ਸੀ ਥੋੜ੍ਹਾ। ਇੱਕ ਮੈਂ ਘੋੜੀਆਂ ਲੈਣ ਬਾਰੇ ਸੋਚ ਰਿਹਾ, ਫਿਰ ਮੈਨੂੰ ਐਂ ਸੀ ਵੀ ਪਹਿਲਾਂ ਮੇਲੇ ਵੇਖੀਏ, ਹਾਰਸ ਸ਼ੋਅ ਵੇਖੀਏ, ਸਟੱਡ ਫਾਰਮ ਵਿਜ਼ਿਟ ਕਰੀਏ, ਤੇ ਉਸੇ ਮਕਸਦ ਨਾਲ ਹੀ ਫਿਰ ਇੱਥੇ ਮੁਕਤਸਰ ਸਾਹਿਬ ਆਏ ਹਾਂ ਜੀ।
ਆ ਨਵਾਂ ਨਹੀਂ ਹੋ ਜਾਊਗਾ ਕਿ ਭਲਵਾਨੀ ਨਾਲ ਮਿਲਦਾ ਜੁਲਦਾ ਹੀ ਹੈ?
ਜਿਵੇਂ ਭਲਵਾਨੀ ਦੇ ਦਾਅ ਪੇਚ ਨੇ ਉਵੇਂ ਹੀ ਇੱਧਰ ਦਾਅ ਪੇਚ ਨੇ। ਜਿਵੇਂ ਆਪਾਂ ਭਲਵਾਨ ਤਿਆਰ ਕਰਦੇ ਹਾਂ ਉਵੇਂ ਹੀ ਘੋੜਾ ਤਿਆਰ ਕਰੀਦਾ। ਜਿਵੇਂ ਭਲਵਾਨੀ ਦਾ ਡਿਸਿਪਲਿਨ ਆ, ਡਾਈਟ ਦਾ, ਪ੍ਰੈਕਟਿਸ ਦਾ, ਉਵੇਂ ਹੀ ਇਸ ਚੀਜ਼ ਦਾ ਆ।
ਮਿਹਨਤ ਇੱਧਰ ਸੱਚੀ ਭਲਵਾਨੀ ਜਿੰਨੀ ਹੀ ਕਰਨੀ ਪਊਗੀ, ਪੂਰਾ ਲਾਉਣਾ ਪਊਗਾ ਜ਼ੋਰ ਸਟੱਡ। ਤੁਸੀਂ ਹੁਣ ਜਿੰਨਾ ਤੁਹਾਡਾ ਭਲਵਾਨੀ 'ਚ ਨਾਮ ਆ, ਇੰਨਾ ਦੇ ਲਓਗੇ ਸਮਾਂ?
ਜ਼ਿੰਦਗੀ 'ਚ ਇੱਕ ਮਿਹਨਤੀ ਕਰਨੀ ਸਿੱਖੀ ਆ ਤੇ ਮਿਹਨਤੀ ਆਉਂਦੀ ਆ, ਇਹ ਤੋਂ ਬਿਨਾਂ ਸਾਨੂੰ ਆਉਂਦਾ ਵੀ ਕੁਛ ਨਹੀਂ। ਨਾ ਸਾਨੂੰ ਚਲਾਕੀਆਂ, ਨਾ ਪੋਲੀਟਿਕਸ, ਉਹ ਚੀਜ਼ ਨਹੀਂ ਆਉਂਦੀ। ਅਸੀਂ ਆਪਦਾ ਰੱਬ ਦਾ ਨਾਂ ਲੈ ਕੇ ਮਿਹਨਤ ਕਰਨ ਜਾਣਦੇ ਹਾਂ ਤੇ ਮਹਾਰਾਜ ਭਾਗ ਲਾਉਂਦਾ, ਤੇ ਇਹਦੇ ਵਿੱਚ ਵੀ ਮਿਹਨਤ ਤੋਂ ਤਾਂ ਆਪਾਂ ਕਦੇ ਭੱਜੇ ਨਹੀਂ।
ਕੋਈ ਆਇਆ ਪਸੰਦ ਘੋੜਾ ਇੱਥੇ?
ਮੈਂ ਤਾਂ ਇਹ ਚੀਜ਼ ਮੰਨਦਾ ਵੀ ਇਹ ਗੁਰੂ ਪਾਤਸ਼ਾਹ ਦੀ ਸਵਾਰੀ ਆ, ਆਪਾਂ ਇੰਨੇ ਜੋਗੇ ਹੈ ਹੀ ਨਹੀਂ ਵੀ ਕਿਸੇ ਜਾਨਵਰ ਨੂੰ, ਘੋੜੇ ਨੂੰ ਕੈਟੇਗਰਾਈਜ਼ ਕਰੀਏ ਵੀ ਆਹ ਚੰਗਾ ਜਾਂ ਆਹ ਮਾੜਾ। ਘੋੜੀਆਂ ਹੀ ਆਪਦਾ ਘਰ ਚੁਣਦੀਆਂ ਨੇ, ਉਹ ਤੁਹਾਡੇ ਤੇ ਕਿਰਪਾ ਕਰਦੇ ਆ, ਤੁਸੀਂ ਨਹੀਂ ਵੀ ਤੁਸੀਂ ਪੈਸਾ ਦੇ ਕੇ ਉਹਨੂੰ ਲੈ ਆਓ। ਪੈਸੇ ਨਾਲ ਇਹ ਚੀਜ਼ਾਂ ਖਰੀਦੀਆਂ ਹੀ ਨਹੀਂ ਜਾਂਦੀਆਂ, ਭਲਵਾਨੀ ਵਾਲਾ ਹਿਸਾਬ ਆ।
ਦੋਨੇ ਜਿਗਰੇ ਵਾਲਿਆਂ ਦੀ ਕੰਮ ਆ ਕਹਿੰਦੇ, ਇੱਕ ਤਾਂ ਪੁੱਤ ਨੂੰ ਭਲਵਾਨ ਬਣਾਉਣਾ ਤੇ ਦੂਜਾ ਘੋੜਾ ਪਾਲਣਾ।
ਬਿਲਕੁਲ ਵੀਰੇ ਬਿਲਕੁਲ। ਵੀ ਇਹੋ ਹੀ ਅਰਦਾਸ ਬੇਨਤੀ ਕਰਕੇ ਤੁਰੇ ਆ ਵੀ ਮਹਾਰਾਜ ਤੂੰ ਹੀ ਬਰਕਤ ਪਾਉਣੀ ਆ। ਬਾਕੀ ਸ਼ੌਂਕ ਬਾਈ ਪਹਿਲਾਂ ਆ, ਬਿਜ਼ਨਸ ਦਾ ਨਾ ਤਾਂ ਜੇ ਸੋਚਿਆ ਨਾ ਉਸ ਲੈਵਲ ਤੇ ਆਪਣੇ ਆਪ ਨੂੰ ਅਸੀਂ ਵੇਖਦੇ ਹੀ ਆ। ਅਸੀਂ ਤਾਂ ਇਹੋ ਹੀ ਆ ਵੀ ਸ਼ੌਂਕ ਸੀਗਾ ਤੇ ਕੁਛ ਮਜਬੂਰੀਆਂ ਕਰਕੇ ਨਹੀਂ ਸੀ ਇੱਧਰ ਆ ਸਕੇ। ਹੁਣ ਉਹ ਮਜਬੂਰੀਆਂ ਥੋੜ੍ਹੀਆਂ ਜਿਹੀਆਂ ਸੈੱਟ ਆ ਕੰਮ, ਤੇ ਹੁਣ ਇੱਕ ਵਾਰ ਸ਼ੌਂਕ ਤਾਂ ਜ਼ਰੂਰ ਪੂਰਾ ਕਰਾਂਗੇ।